ਸੱਚ ਕਹੈ ਅਰਦਾਸ। ਲਾਲ ਰਤੀ ਸੱਚ ਭੈ ਵਸੀ। ਰੰਗਣ ਚੜੀ ਹੋਈ ਹੈ ਔਰ ਮਨ ਦੇ ਵਿੱਚ 24 ਘੰਟੇ ਪੂਰਨ ਭੈ ਹੈ, ਡਰ ਹੈ ਕਿ ਹੇ ਵਾਹਿਗੁਰੂ, ਕਿਤੇ ਤੇਰੇ ਤੋਂ ਪਰੇ ਮੇਰੀ ਇੱਧਰ ਉੱਧਰ ਸੁਰਤੀ ਨਾ ਚਲੀ ਜਾਏ, ਤੂੰ ਮੇਰੇ ਨਾਲ ਨਾਰਾਜ਼ ਨਾ ਹੋ ਜਾਏ। ਡਰ ਭੈ ਬਿਨ ਭਗਤ ਨਾ ਹੋਵਈ, ਡਰ ਨਹੀਂ ਹੈ ਤਾਂ ਬੰਦਗੀ ਨਹੀਂ ਕਰ ਸਕਦੇ। ਔਰ ਉਹ ਭੈ ਵੀ ਕਿਹੋ ਜਿਹਾ ਹੈ, ਕੋਈ ਦਿਖਾਵੇ ਦਾ ਨਹੀਂ ਲਿਖਿਆ। ਲਾਲ ਰਤੀ ਸੱਚ ਭੈ, ਅੰਦਰੋਂ ਪੂਰਨ ਤੌਰ ਤੇ ਸੱਚਾ ਡਰ ਲੱਗ ਰਿਹਾ ਹੈ। ਕੋਈ ਇਹ ਨਹੀਂ, ਕੋਈ ਦਿਖਾਵੇ ਦਾ ਹੱਥ ਨਹੀਂ ਬੰਨਿਆ ਜਾ ਰਿਹਾ। ਲਾਲ ਰਤੀ ਸੱਚ ਭੈ ਬਸੀ ਤੇ ਡਰ ਦੇ ਵਿੱਚ ਜ਼ਿੰਦਗੀ ਕੱਟ ਰਹੀ ਹੈ। ਤੇ ਡਰ ਹੋਊਗਾ ਤੇ ਵਾਹਿਗੁਰੂ ਵਾਹਿਗੁਰੂ ਚੱਲੇਗਾ। ਅਸੀਂ ਤਾਂ ਐ ਵਾਹਿਗੁਰੂ ਨੂੰ ਵੀ ਮੈਂ ਬੇਨਤੀ ਕਰਦਿਆਂ ਇੱਕ ਮਜ਼ਾਕ ਸ਼ਬਦ ਬਣਾ ਲਿਆ। ਇੱਕ ਫਤਿਹ ਬੁਲਾਉਣੀ ਹੋਵੇ ਨਾ ਕਿਸੇ ਨੂੰ ਤੇ ਹੱਸ ਕੇ ਬੁਲਾਉਂਦੇ ਆ, ਇਹ ਤਾਂ ਵਿਰਾਗ ਦੀਆਂ ਅਵਸਥਾ ਕੀ ਹੈ, ਵਿਰਾਗ ਦੀਆਂ ਨੇ। ਤੇ ਅਸੀਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਸ਼ਬਦਾਂ ਨੂੰ ਵਰਤ ਰਹੇ ਹਾਂ guru ਦੀ ਬਾਣੀ ਨੂੰ? ਇਸ ਤਰ੍ਹਾਂ ਨਾ ਕਰੋ, ਬਹੁਤ ਅੰਦਰੋਂ ਕਹੋ ਜਿਸ ਤਰ੍ਹਾਂ guru ਪਾਤਸ਼ਾਹ ਨੇ ਕਿਹਾ। ਠੀਕ ਹੈ ਨਾ ਜੀ? ਤੋ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੀ ਸੁਮੱਤ ਸਾਨੂੰ ਦੇਣ, ਮਿਹਰ ਕਰਨ ਸਾਡੇ ਉੱਤੇ।